ਹਾਂ, ਬੀਜੇਪੀ ਵਾਲਿਆਂ ਨੇ ਕੁਝ ਨਹੀਂ ਕੀਤਾ ਸਾਡਾ। ਸਾਡੇ ਸਿੱਖ ਸਾਨੂੰ ਤਾਂ ਰਾਜਧਾਨੀ ਨਹੀਂ ਜਾਣ ਦਿੰਦੇ। ਅਸੀਂ ਉਹਨਾਂ ਦੇ ਪਿੰਡ, ਸਾਡੇ ਪਿੰਡ ਤੇ ਅੱਜ ਵੀ ਅਸੀਂ ਪਿੰਡ ਮੁਖੀਆਂ ਨੇ ਰਾਏ ਕਰੀ ਆ ਵੀ ਬਿਲਕੁਲ ਪਿੰਡ 'ਚ ਵੜਨ ਨਹੀਂ ਦੇਣਾ। ਆਹ ਸਕੂਲਾਂ ਦੀ ਕੱਲ੍ਹ ਦੀ ਖਬਰ ਚੱਲਦੀ ਆ ਵੀ 8% ਉਹ ਫੀਸ ਵਧਾ ਸਕਦੇ ਆ। ਜੱਟ ਦਾ ਵੱਧਦਾ ਕੋਈ ਰੁਪਈਆ? ਤੇ ਜਿਹੜੀ ਆਮ ਆਦਮੀ ਪਾਰਟੀ ਆ, ਇਹਨੇ ਵੀਰ ਅੱਜ ਤੱਕ ਕੋਈ ਕਹਿ ਦੂਵੇ ਵੀ ਕੋਈ ਭ੍ਰਿਸ਼ਟਾਚਾਰੀ ਦਾ ਕੋਈ ਉੱਥੇ ਕੋਈ ਪੈਸਾ ਲੈਂਦਾ? ਸਾਤੇ 50-50 ਹਜ਼ਾਰ ਰੁਪਈਆ ਰਿਸ਼ਵਤ ਮੰਗਦੇ ਆ ਇੰਤਕਾਲ ਕਰਾਉਣ ਦੀ। ਆ ਵੀਰ ਕਰਾ ਕੇ ਆਇਆ ਇੰਤਕਾਲ, ਇਹਨੂੰ ਪੁੱਛ ਲਓ ਵੀ ਇੱਕ ਪੈਸਾ ਲੱਗਿਆ। ਸਾਡਾ ਤਾਂ ਵੀਰ ਇੱਥੇ ਕੋਈ ਸੁਣਵਾਈ ਨਹੀਂ ਸੀ। ਸਾਡੇ ਪਿੰਡ ਦੇ ਵਿੱਚ ਮੈਨੂੰ ਲੱਖ ਰੁਪਈਆ ਬਿੱਲ ਦਾ ਫਾਇਦਾ ਹੋਇਆ ਇਕੱਲੇ ਨੂੰ ਇੱਕ ਸਾਲ ਦਾ। 10 ਸਾਲ ਮਤਲਬ ਸਿੱਖ ਕੌਮ ਤੇ ਇਹਨਾਂ ਦਾ ਤਸ਼ੱਦਦ ਕਰਾਇਆ ਸਾਡੀ, ਅਸੀਂ ਸਾਰੀ ਜ਼ਿੰਦਗੀ ਚ ਅਕਾਲੀਆਂ ਨੂੰ ਵੋਟਾਂ ਪਾਉਂਦੇ ਤੇ।
ਮਤਲਬ ਸ਼ੁਰੂ ਤੋਂ ਤੁਸੀਂ ਅਕਾਲੀ ਰਹੇ ਹੋ।
ਅਕਾਲੀ ਰਹੇ ਆ। ਉਹਨਾਂ ਨੇ ਕੀ ਕੀਤਾ, ਸਾਡੇ ਤੇ ਡੀਜੀਪੀ ਜਿਹੜਾ ਸੈਣੀ ਸੀ, ਉਹਨੇ ਸਾਡਾ ਹਜ਼ਾਰਾਂ ਸਿੱਖ ਮਾਰਿਆ। ਉਹਨਾਂ ਨੇ 10 ਸਾਲ ਫੇਰ ਸਾਡੇ ਤੇ ਡੀਜੀਪੀ ਲਾ ਕੇ ਰੱਖਿਆ। 10 ਫੇਰ ਸਾਡੇ ਤੇ ਡੀਜੀਪੀ ਲਾ ਕੇ ਰੱਖਿਆ ਉਹਨਾਂ ਨੇ। ਜੇ ਅਸੀਂ ਕੋਈ ਮਹਾਰਾਜ ਨੂੰ ਮੰਨਦੇ ਆ, ਸਾਨੂੰ ਉਹਨੂੰ ਵੋਟ ਪਾਉਣਾ ਅਕਾਲੀ ਦਲ ਨੂੰ ਸਾਡਾ ਹੱਕ ਨਹੀਂ ਬਣਦਾ ਹੈਗਾ। ਕਾਂਗਰਸ ਤੇ ਸਾਡਾ ਕੋਈ ਰੋਸਾ ਹੀ ਨਹੀਂ ਹੈਗਾ। ਸਮਝੇ ਤੁਸੀਂ ਗੱਲ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਮੇਰੇ ਸਾਡੇ ਤਾਂ ਹੁਣ ਮੰਨਣ ਵਾਲੇ ਵੀਰ ਆਏ ਦੱਸ ਦੇਵੇ, ਕੋਈ ਹੋਰ ਜਿਹੜਾ ਬੈਠੇ ਦੱਸ ਦੋ, ਜਿੰਨੇ ਬੰਦੇ ਬੈਠੇ ਆ। ਚਲੋ ਇੱਕ ਵੀਰ ਨੂੰ ਇਹਦੀ ਕੋਈ ਤਕਲੀਫ ਦੱਸਦੇ ਆ ਵੀ ਅਸੀਂ ਜਾ ਕੇ ਇਹਦੀ ਸਮੱਸਿਆ ਹੱਲ ਕਰਾਉਂਦੇ ਆ।
ਕਰਾਓ ਜੀ।
ਪਰ ਉਹ ਤੋਂ ਬਾਅਦ ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹਨੇ ਵੀਰ ਅੱਜ ਤੱਕ ਕੋਈ ਕਹਿ ਦੂਵੇ ਵੀ ਕੋਈ ਭ੍ਰਿਸ਼ਟਾਚਾਰੀ ਦਾ ਕੋਈ ਉੱਥੇ ਕੋਈ ਪੈਸਾ ਲੈਂਦਾ? ਸਾਤੇ 50-50 ਹਜ਼ਾਰ ਰੁਪਈਆ ਰਿਸ਼ਵਤ ਮੰਗਦੇ ਆ ਇੰਤਕਾਲ ਕਰਾਉਣ ਦੀ। ਆ ਵੀਰ ਕਰਾ ਕੇ ਆਇਆ ਇੰਤਕਾਲ, ਇਹਨੂੰ ਪੁੱਛ ਲਓ ਵੀ ਇੱਕ ਪੈਸਾ ਲੱਗਿਆ। ਆ ਕੋਲ ਬੈਠਾ ਹੁਣ ਇੰਤਕਾਲ ਕਰਾ ਕੇ ਆਇਆ। ਵੀ ਹੁਣ ਸਾਨੂੰ ਰਿਸ਼ਵਤਖੋਰੀ ਤੇ ਗਰੀਬ ਛੋਟੇ ਆਦਮੀ ਨੂੰ ਹੈਰਾਨਗਿਰੀ ਘਟ ਗਈ। ਫੇਰ ਸਾਨੂੰ ਬਿੱਲ ਜ਼ੀਰੋ ਜ਼ੀਰੋ ਬਿੱਲ ਆਉਂਦੇ ਆ। ਫਿਰ ਅਸੀਂ ਤਾਂ ਭਗਵੰਤ ਮਾਨ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ ਵੀ ਉਹਨੇ ਬਹੁਤ ਵਧੀਆ ਕੰਮ ਕੀਤੇ ਆ ਔਰ ਬਹੁਤ ਵਧੀਆ ਜਿਹੜਾ ਵੀ ਕੰਮ ਕੀਤਾ ਹੱਦੋਂ ਪਰੇ ਜ਼ਿਆਦਾ ਵਧੀਆ ਕੰਮ ਕਰਿਆ। ਹਾਂ, ਜੀਪੀ ਆ, ਉਹ ਆ ਗਿਆ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਸਾਨੂੰ ਸਰਕਲ 'ਚ ਦੋ ਬੰਦੇ ਵਧੀਆ ਮਿਲ ਗਏ, ਸਾਡੇ ਸਰਕਲ 'ਚ ਐਮਐਲਏ ਰਿਹਾ ਪਹਿਲਾਂ। ਸਾਨੂੰ ਦੋ ਹੀ ਨੁਮਾਇੰਦਿਆਂ ਦਾ ਸਾਨੂੰ ਬਹੁਤ ਫਾਇਦਾ ਹੋਊਗਾ।
ਨਹੀਂ, ਜੀਪੀ ਸਾਹਿਬ ਦਾ ਤੁਹਾਨੂੰ ਫਾਇਦਾ ਹੋ ਗਿਆ।
ਹਾਂ, ਫਾਇਦਾ ਹੋਊਗਾ।
ਇੱਕ ਪਹਿਲਾਂ ਉਹ ਵਧੀਆ ਬੰਦੇ ਸੀ, ਦੂਜੇ ਆਮ ਆਦਮੀ ਪਾਰਟੀ 'ਚ ਵਗ ਗਏ।
ਹਾਂ ਵੀ ਚਲੋ ਉਧਰ ਆ ਗਿਆ, ਫਿਰ ਇੱਧਰ ਆ ਗਿਆ। ਹੁਣ ਮਤਲਬ ਸਾਡੇ ਦੋ ਸਾਡੇ ਸਰਕਲ ਦੇ ਬੰਦੇ ਹੋ ਗਏ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੋਊਗਾ। ਅਸੀਂ ਆਪਣੇ ਪੰਜਾਬ ਪਹਿਲਾਂ ਵੀ ਉਹਨੇ ਬਹੁਤ ਕੁਝ ਦਿੱਤਾ ਇਹਦਾ ਸਾਨੂੰ ਜੀਪੀ ਨੇ, ਮੈਂ ਇਹ ਨਹੀਂ ਕਹਿੰਦੇ ਜੀ। ਹੁਣ ਵੀ ਅਸੀਂ ਗਰੰਟ ਚੀਜ਼ਾਂ ਲੈਣਾ ਜੋ ਚੀਜ਼ ਪੰਜ ਪਿੰਡ ਨੂੰ ਲਈ ਜੀ। ਬਹੁਤ ਧੰਨਵਾਦ ਕਰਦੇ ਅਸੀਂ ਭਗਵੰਤ ਮਾਨ ਦਾ। ਸਾਡਾ ਤਾਂ ਵੀਰ ਇੱਥੇ ਕੋਈ ਸੁਣਵਾਈ ਨਹੀਂ ਸੀ। ਸਾਡੇ ਪਿੰਡ ਦੇ ਵਿੱਚ ਮੈਨੂੰ ਲੱਖ ਰੁਪਈਆ ਬਿੱਲ ਦਾ ਫਾਇਦਾ ਹੋਇਆ ਇਕੱਲੇ ਨੂੰ ਇੱਕ ਸਾਲ ਦਾ।
ਅੱਛਾ, ਲੱਖ ਰੁਪਈਆ ਤੁਹਾਡਾ ਬਿੱਲ।
ਸਾਡੇ ਜਿਹੜੇ ਲਾਈਟ ਨਹੀਂ ਸੀ ਆਉਂਦੀ, 2-2 ਘੰਟੇ ਅਸੀਂ 12 ਵਜੇ ਰਾਤ ਨੂੰ ਮੋਟਰ ਚਲਾਉਣ ਜਾਂਦੇ ਸੀ, ਜਾਂ 12 ਵਜੇ ਵੀਰ ਮੋਟਰ ਚਲਾਉਣ ਜਾਂਦੇ ਤੇ ਅਸੀਂ, ਤਾਂ ਸਾਡੇ 2-2 ਘੰਟੇ ਲਾਈਟ ਆਉਂਦੀ ਸੀ। ਹੁਣ 24 ਘੰਟੇ ਲਾਈਟ ਰਹਿੰਦੀ, ਕੋਈ ਬੰਦਾ ਕਹਿ ਦੋ ਵੀ ਲਾਈਟ ਨਹੀਂ ਭੱਜਦੀ ਹੈ ਕਦੇ? ਕਦੇ ਲਾਈਟ ਨਹੀਂ ਭੱਜਦੀ। ਇਹ ਪਹਿਲਾਂ ਕਹਿੰਦੇ ਤੇ ਲਾਈਟ ਹੀ ਨਹੀਂ ਹੈਗੀ, ਲਾਈਟ ਹੀ ਨਹੀਂ ਹੈਗੀ, ਨਾ ਇਹਨਾਂ ਤੇ ਦੇ ਹੋਣੀ। ਹੁਣ ਲਾਈਟ ਭੱਜਦੀ ਹੋਣੀ, ਪਤਾ ਨਹੀਂ ਕਿੱਥੇ ਜਾਂਦੀ ਸੀ ਪਹਿਲਾਂ।
ਅੱਛਾ ਜੀ।
ਹਾਂ, ਬਹੁਤ ਧੰਨਵਾਦ ਕਰਦੇ ਅਸੀਂ ਭਗਵੰਤ ਮਾਨ ਦਾ, ਜੀਪੀ ਨੂੰ ਟਿਕਟ ਦੇਣ ਦਾ ਵੀ ਧੰਨਵਾਦ ਕਰਦੇ।
ਇੰਨਾ ਜ਼ਿਆਦਾ ਤੁਹਾਨੂੰ ਉਤਸ਼ਾਹ ਹੈ।
ਹਾਂ, ਹੁਣ ਹਾਂ, ਉਹਦੇ ਵਿੱਚ ਆਮ ਆਦਮੀ ਵਧੀਆ ਪਾਰਟੀ ਚ ਆ ਗਿਆ ਵੀਰ ਉਹ। ਪਹਿਲਾਂ ਵੀ ਪੀਪਲ ਪਾਰਟੀ ਦੇ ਖਿਲਾਫ ਹੀ ਖੜਿਆ ਹੋਇਆ ਸੀਗਾ, ਸਮਝੇ ਗੱਲ? ਹੁਣ ਇੱਧਰ ਆ ਗਿਆ ਵਧੀਆ ਪਾਰਟੀ ਚ, ਭਗਵੰਤ ਮਾਨ ਦੇ ਨਾਲ ਇਹਦਾ ਪਹਿਲਾਂ ਵੀ ਬਹੁਤ ਵਧੀਆ ਬੰਦਾ ਉਹ, ਤਾਂ ਉਹਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਇੱਥੇ ਆਉਣ ਤੇ। ਔਰ ਵੋਟ ਵੀ ਪਿੰਡ ਚੋਂ ਵੱਧ ਤੇ ਵੱਧ 100% ਵੋਟ ਪਾਵਾਂਗੇ ਜੀਪੀ ਸਾਹਿਬ, ਬੀਜੇਪੀ ਨੂੰ ਵੜਨ ਨਹੀਂ ਦੇਣਾ।
ਜੀਪੀ ਸਾਹਿਬ ਨੂੰ।
ਪਰ ਅਕਾਲੀਆਂ ਨੂੰ, ਉਹਨਾਂ ਨੂੰ ਨਾ ਸਾਡਾ ਬਿਲਕੁਲ, ਬੀਜੇਪੀ ਨੂੰ ਤਾਂ ਜਿਹੜੇ ਬਿਲਕੁਲ ਨਹੀਂ ਵੋਟ ਪਿੰਡ ਚ ਪੈਣ ਦੇਣੀ ਹੈਗੀ। ਉਹਨਾਂ ਨੂੰ ਕਹਿਣਾ ਵੀ ਸਾਡਾ ਕਰਿਆ ਕੀ ਉਹਨਾਂ ਨੇ?
ਬੀਜੇਪੀ ਵਾਲਿਆਂ ਨੇ?
ਹਾਂ, ਬੀਜੇਪੀ ਵਾਲਿਆਂ ਨੇ ਕੁਝ ਨਹੀਂ ਕੀਤਾ ਸਾਡਾ। ਸਾਡੇ ਸਿੱਖ ਸਾਨੂੰ ਤਾਂ ਰਾਜਧਾਨੀ ਨਹੀਂ ਜਾਣ ਦਿੰਦੇ।
ਅਸੀਂ ਉਹਨਾਂ ਦੇ ਪਿੰਡ ਸਾਡੇ ਪਿੰਡ ਤੇ ਅੱਜ ਵੀ ਅਸੀਂ ਪਿੰਡ ਮੁਖੀਆਂ ਨੇ ਰਾਏ ਕਰੀ ਆ ਵੀ ਬਿਲਕੁਲ ਪਿੰਡ 'ਚ ਵੜਨ ਨਹੀਂ ਦੇਣਾ, ਲਿਖ ਕੇ ਲਾ ਦੇਣੇ ਉਹ ਰਿਪੋਰਟ।
ਨਹੀਂ, ਅਕਾਲੀ ਤਾਂ ਕਹਿੰਦੇ ਵੀ ਅਸੀਂ ਭਾਜਪਾ ਨਾਲ ਸਮਰਥਨ ਕਰਕੇ ਵੀ ਕੁਛ ਸੇਵਾ ਕਰਾਂਗੇ ਪੰਜਾਬ ਦੀ, ਤੁਸੀਂ ਕਹਿੰਦੇ ਵੜਨ ਨਹੀਂ ਦੇਣੀ।
ਇਹ ਨਹੀਂ ਵੜਨ ਕਾ ਨਹੀਂ ਦੇਣੇ। ਪਹਿਲਾਂ ਉਹਨਾਂ ਨੇ ਅਕਾਲੀਆਂ ਨੇ ਉਹਨਾਂ ਨੇ ਪਹਿਲਾਂ ਸਾਡੇ ਕਾਨੂੰਨ ਲੈ ਕੇ ਆਏ ਉਹ ਤਾਂ।
ਅੱਛਾ ਜੀ।
ਪਹਿਲਾਂ ਉਹਨਾਂ ਦਾ ਦਸਤਖਤ ਕਰਕੇ ਆਏ ਕਾਨੂੰਨਾਂ ਦੇ, ਤਾਂ ਹੀ ਕਾਨੂੰਨ ਆਏ। ਤੇ ਅਸੀਂ ਤਾਂ ਹੁਣ ਤੁਸੀਂ ਦੇਖੋ 4-8% ਹਰੇਕ ਦਾ ਹਰ ਸਾਲ ਵੱਧਦਾ, ਜੱਟ ਦਾ ਵੱਧਦਾ ਕੋਈ ਫਸਲ?
ਨਹੀਂ, ਆਪਣੇ ਅਕਾਲੀ ਕਰਕੇ ਇਹਦੀ ਨਾਲ
ਕੱਲ੍ਹ ਅਕਾਲੀ ਮੈਂ ਸਮਝੌਤਾ ਨਹੀਂ ਕਰਿਆ ਇਹਨਾਂ ਨੇ, ਪਹਿਲਾਂ ਕੈਪਟਨ ਵੀ ਸਾਈਨ ਕਰਕੇ ਆਇਆ, ਇਹ ਵੀ ਕਰਕੇ ਆਇਆ, ਕਾਂਗਰਸ ਨੇ ਵੀ ਸਾਈਨ ਕਰਿਆ ਉੱਥੇ ਸਮਝੌਤੇ ਤੇ ਜਿਹੜੇ ਕਾਨੂੰਨ ਅੱਜ ਲਿਆਂਦੇ ਤੇ।
ਆਹ ਇੱਕੋ ਲੱਖ ਤਾਂ ਆਏ ਵੀ ਨਹੀਂ।
1 ਲੱਖ ਤਾਂ ਆਏ ਨਹੀਂ, ਪਹਿਲਾਂ ਇਹਨਾਂ ਦੀ ਸਹਿਮਤੀ ਕਰੀ ਹੋਈ ਸੀ ਇਹਨਾਂ ਦੀ। ਹੁਣ ਤੇ ਇਹਨਾਂ ਨੇ ਤਾਂ ਸਾਨੂੰ ਮਤਲਬ ਇਹ ਬਣਾਤਾ, ਹੁਣ ਦੇਖ ਲਓ ਵੀ ਅਸੀਂ ਦਿੱਲੀ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ, ਸਾਨੂੰ ਕਿੱਲ ਕੱਢੇ ਹੋਏ ਉੱਥੇ, ਕਿੰਨੇ ਕਿੰਨੇ ਗੱਡਰ ਕੱਢੇ ਹੋਏ ਆ। ਹੁਣ ਆਹ ਸਕੂਲਾਂ ਦੀ ਕੱਲ੍ਹ ਦੀ ਖਬਰ ਚੱਲਦੀ ਹੈ ਵੀ 8% ਉਹ ਫੀਸ ਵਧਾ ਸਕਦੇ ਆ।
ਠੀਕ ਹੈ।
ਜੱਟ ਦਾ ਵੱਧਦਾ ਕੋਈ ਰੁਪਈਆ? 50 ਰੁਪਈਏ, 20, 10 ਰੁਪਈਏ, 20 ਰੁਪਈਏ ਕੁਆਂਟਲ ਨਾਲ ਸਾਲ ਬਾਅਦ ਉਹਨਾਂ ਨੂੰ ਲੋੜ ਜਿੰਨੇ ਮਰਜ਼ੀ ਰੇਟ ਵਧਾਈ ਜਾਣ। ਜ਼ਿਮੀਂਦਾਰ ਖੁਦਕੁਸ਼ੀ ਕਾਹਤੇ ਕਰਦਾ? ਇਸੇ ਗੱਲੋਂ ਕਰਦਾ ਜਦੋਂ ਉਹਨੂੰ ਕੀਮਤ ਨਹੀਂ ਮਿਲਦੀ ਹੈਗੀ।
ਹੋਰ ਦੱਸੋ।
ਕਿਹੜੀ ਪਾਰਟੀ ਨੂੰ ਹੁਣ ਸਮਰਥਨ ਕਰਨਾ?
ਮੈਂ ਹੁਣ ਤਾਂ ਇਸ ਝਾੜੂ ਨੂੰ ਕਰਨਾ।
ਝਾੜੂ ਨੂੰ।
ਪਹਿਲਾਂ ਕਰਿਆ ਜੀਪੀ ਨੂੰ ਵੀ ਕਰਿਆ, ਹੁਣ ਫੇਰ ਜੀਪੀ ਨੂੰ।
ਅੱਛਾ, ਪਹਿਲਾਂ ਕਾਂਗਰਸ ਚ ਜੀਪੀ ਨੂੰ ਵੋਟ ਪਾਉਂਦੇ ਤੇ ਹੁਣ ਤੁਸੀਂ ਝਾੜੂ ਚ ਪਾ ਰਹੇ ਹੋ।
ਹਾਂ
ਅੱਛਾ, ਬੰਦਾ ਵਧੀਆ ਹੈ?
ਸਭ ਤੋਂ ਵਧੀਆ ਜੀ, ਬੈਸਟ ਹੈ ਬੰਦਾ, ਬਹੁਤ ਵਧੀਆ।
ਨਹੀਂ, ਤੁਸੀਂ ਮਤਲਬ ਹੋਰ ਕੀ ਕੀ ਦੇਖਿਆ?
ਸਾਡੇ ਜੀ 530 ਵੋਟ ਹੈ। ਕੱਲ ਸੁਖਬੀਰ ਬਾਦਲ ਦਾ ਦੌਰਾ ਤਾ, ਸਾਡੇ ਪਿੰਡ 'ਚ ਇੱਕ ਬੰਦਾ ਗਿਆ, ਉਹ ਵੀ ਮੂੰਹ ਦਿਖਾ ਕੇ ਮੁੜਿਆ।
ਅੱਛਾ, ਇੱਧਰ ਨੂੰ
530 ਵੋਟ 'ਚ ਇੱਕ ਬੰਦਾ। ਦੇਖ ਲਓ ਤੁਸੀਂ।
ਇੱਧਰ ਨੂੰ ਐਂ ਘੁੰਮ ਜਾਓ।
ਲਓ ਜੀ ਲਓ। ਇੱਕ ਬੰਦਾ ਸਿਰਫ ਦੇਖ ਲਓ, 530 ਵੋਟ 'ਚ ਇੱਕ ਬੰਦਾ ਗਿਆ।
ਹੈਂ, ਸੁਖਬੀਰ ਬਾਦਲ ਦੀ ਪੰਜਾਬ ਬਚਾਓ ਰੈਲੀ ਚ 530 ਵੋਟ ਚੋਂ ਇੱਕ ਬੰਦਾ ਪਹੁੰਚਿਆ।
ਰੈਲੀ 'ਚ ਸਾਡੇ 530 ਵੋਟ 'ਚੋਂ ਇੱਕ ਬੰਦਾ ਗਿਆ ਜੀ, ਸਾਰਾ ਗਵਾਹ ਹੈ ਪਿੰਡ।
ਅੱਛਾ ਜੀ।
ਉਹ ਵੀ ਮਤਲਬ ਮੂੰਹ ਦਿਖਾ ਕੇ ਮੁੜਿਆ ਆ ਵੀ ਇੱਕ ਵੀ ਜਦੋਂ ਫੋਕੀ ਡੌਰ ਨੂੰ।
ਅੱਛਾ ਜੀ, ਵੀ ਉਹਦੇ ਨਾਲ ਵੀ ਨਹੀਂ ਕੋਈ ਤੁਰਿਆ?
ਨਾ ਜੀ, ਕੋਈ ਤੁਰਿਆ ਹੀ ਨਹੀਂ, ਨਾਲ ਕਿਹਾ ਵੀ ਨੀ, ਤੁਰ ਵੀ ਪੈਂਦਾ ਫਿਰ ਕਿਹੜਾ ਕਿਸੇ ਨੇ ਵੋਟ ਪਾਉਣੀ ਸੀ, ਦਿਹਾੜੀ ਹੀ ਤੇ ਉਹ ਸਭ ਉਹਦੇ ਨਾਲ ਫਿਰਦੇ। ਹਾਂ ਹਾਂ,
ਬਾਹਲਾ ਔਖਾ ਕੰਮ ਹੈ ਜੀ ਫਿਰ ਤਾਂ ਅਕਾਲੀਆਂ ਦਾ।
ਬਹੁਤ ਔਖਾ ਹੈ, ਉਹਨਾਂ ਨੂੰ ਕਿਸੇ ਨੇ ਨਹੀਂ ਬਣਨ ਦੇਣਾ।
ਨਹੀਂ, 2027 ਚ ਤੁਸੀਂ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ?
ਲੈ ਹਾਂ, 100% ਆਊਗੀ। ਹਾਂ, ਜਿਵੇਂ ਉਹ ਕਹਿੰਦੇ 25 ਸਾਲ ਤੇ 10 ਸਾਲ ਦਾ ਤਾਂ ਪੱਕਾ ਵਾਅਦਾ ਹੈ।
ਅੱਛਾ ਜੀ,
ਕਿੱਥੇ ਤੱਕ ਜਿੱਥੇ ਪਾਣੀ ਦੀ ਲੋੜ ਨਹੀਂ ਸੀ ਜ਼ਿਮੀਂਦਾਰ ਨੂੰ, ਉੱਥੇ ਪਾਣੀ ਪਹੁੰਚਾਤਾ ਉਹਨੇ ਸੂਏ ਪੱਕੇ ਕਰਕੇ।
ਮਤਲਬ ਆਉਣੇ ਵਾਲੇ ਮਤਲਬ ਅਗਲਾ ਵੀ ਰਿਪੀਟ ਹੋਊਗੀ ਸਰਕਾਰ।
ਰਿਪੀਟ ਪੱਕੀ ਹੋਊਗੀ ਜੀ।
ਹੋਰ ਵੀ ਧੰਨਵਾਦ ਆ ਤੁਹਾਨੂੰ, ਚਲੋ।